ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ ਵਿਖੇ ਬਲਾਸਟ ਹੋਣ ਦੇ ਕਾਰਨ ਦੋ ਔਰਤਾਂ ਸਮੇਤ ਸੱਤ ਵਿਅਕਤੀ ਹੋਏ ਗੰਭੀਰ ਜ਼ਖਮੀ। ਦੋ ਦੀਆਂ ਬਾਹਾਂ ਤੇ ਮੂੰਹ ਵੀ ਉੱਡੇ। ਜ਼ਖਮੀਆਂ ਦੇ ਵਿੱਚ ਦੋ ਜਵਾਈ ਅਤੇ ਇੱਕ ਧੀ ਵੀ ਸ਼ਾਮਲ। ਗੰਧਕ ਤੇ ਪਟਾਸ ਨੂੰ ਕੁੱਟ ਕੇ ਇਹ ਇਹ ਵਿਅਕਤੀ ਚਲਾ ਰਹੇ ਸਨ ਦੀਵਾਲੀ ਵਾਲੀ ਰਾਤ ਪਟਾਕੇ। ਬੀਤੀ ਰਾਤ ਦੀਵਾਲੀ ਦੇ ਤਿਉਹਾਰ ਮੌਕੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪੈਂਦੇ ਪਿੰਡ ਧਰਮਾਬਾਦ ਵਿਖੇ ਗੰਧਕ ਤੇ ਪਟਾਸ ਨੂੰ ਇਹਨਾਂ ਵੱਲੋਂ ਆਪਣਾ ਕੁਝ ਵਿਅਕਤੀਆਂ ਵੱਲੋਂ ਕੁੱਟਿਆ ਜਾ ਰਿਹਾ ਸੀ ਅਤੇ ਜਿਸ ਕਾਰਨ ਬਲਾਸਟ ਹੋਇਆ। ਤਾਂ ਬਲਾਸਟ ਦੇ ਵਿੱਚ ਦੋ ਔਰਤਾਂ ਸਮੇਤ ਸੱਤ ਵਿਅਕਤੀ ਗੰਭੀਰ ਜ਼ਖਮੀ ਹੋਏ। ਸਮਾਚਾਰ ਪ੍ਰਾਪਤ ਹੋਇਆ ਹੈ ਕਿ ਇਸ ਦੇ ਵਿੱਚ ਦੋ ਸਕੇ ਭਰਾ, ਇੱਕ ਧੀ, ਦੋ ਜਵਾਈ ਵੀ ਇਸ ਦੇ ਵਿੱਚ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀ ਹੋਏ ਵਿਅਕਤੀਆਂ ਨੂੰ ਪਹਿਲਾਂ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਫਿਰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਨ ਟੋਟਲੀ ਤਾਂ ਆਪਾਂ ਇਹੋ ਮੰਨੀਏ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਅਤੇ ਇਹ ਬੱਚੇ ਸੀ ਇਹਨਾਂ ਦੀ ਵੀ ਆ, ਕਿਉਂਕਿ ਸਿਆ ਸਿਆਣੇ ਜਿਹੜੇ ਪਰਿਵਾਰ ਦੇ ਜੀਅ ਉਹ ਸੌਂ ਗਏ ਆ, ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਆਏ ਆ। ਇਹਦਾ ਮਤਲਬ ਕਿ ਖੁੱਲ੍ਹੇਆਮ ਵਿਕਦਾ ਅਤੇ ਫੇਲੀਅਰ ਆਫ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲ੍ਹੇਆਮ ਵਿਕਦੀਆਂ ਤਾਂ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤਾਂ ਲਿਆਉਂਦੇ ਨਹੀਂ। ਉਹ ਫਿਰ ਜੇ ਲੈ ਆਏ ਨੇ ਤਾਂ ਇਹਦਾ ਮਤਲਬ ਕਿ ਐਡਮਿਨਿਸਟ੍ਰੇਸ਼ਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੰਨਾ ਕਿ ਇਹਨਾਂ ਦਾ ਵੇਚਣ ਵਾਲਾ।
ਸਰ, ਲੱਗਦਾ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਫੁੱਲ।
ਬਿਲਕੁਲ ਵੇਚਣ ਵਾਲਿਆਂ 'ਤੇ ਹੋਣੀ ਚਾਹੀਦੀ ਕਾਰਵਾਈ, ਕਿਉਂਕਿ ਕਿੰਨਾ ਨੁਕਸਾਨ ਹੈ, ਗਰੀਬ ਪਰਿਵਾਰ ਆ। ਇਸ ਵੇਲੇ ਵੀ ਮੇਰਾ ਖਿਆਲ ਆਉਂਦਾ ਵੀ ਆਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਇਲਾਜ ਵਗੈਰਾ ਜਿਹੜਾ ਸੀ ਉਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਅਤੇ ਇਸ ਸਮਰੱਥ ਵੀ ਨਹੀਂ ਹੈਗੇ। ਬਸ ਇਹ ਇਹ ਗਰੀਬੀ ਕਰਕੇ ਹੀ ਤਕੜਾ ਬੰਦਾ ਜਿਹੜਾ ਉਹ ਦਸ ਹਜ਼ਾਰ ਦੇ ਵੀਹ ਦੇ ਪਟਾਕੇ ਲੈ ਆਉਂਦਾ, ਜਿਹੜਾ ਗਰੀਬ ਹੈ ਉਹ ਬਸ ਸੌਖਾ ਰਾਹ ਲੱਭਦਾ। ਇਹਨਾਂ ਨੇ ਸਸਤਾ ਅਤੇ ਸੌਖਾ ਰਾਹ ਲੱਭਦੇ ਲੱਭਦੇ ਆਪਣਾ ਨੁਕਸਾਨ ਕਰਾਇਆ।
ਸਰ, ਜਦੋਂ ਬਲਾਸਟ ਹੋਇਆ ਕਿਵੇਂ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਤੁਸੀਂ ਸੁਣੀ ਹੋਏਗੀ ਆਖਰ ਪਿੰਡ ਵਾਸੀਆਂ ਨੂੰ ਸਾਰਿਆਂ ਨੇ?
ਐਕਚੁਅਲੀ ਮੈਂ ਰਾਤੀ ਸ਼ਹਿਰ ਹਾਂ, ਪਰ ਜਿਹੜੇ ਆਂਢ ਗੁਆਂਢ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਦਾ ਲਾਓ ਕਿ ਬਲਾਸਟ ਉੱਥੇ ਬਾਹਰ ਹੋਇਆ ਅਤੇ ਤੁਸੀਂ ਧਿਆਨ ਮਾਰੋ ਤਾਂ ਸ਼ੀਸ਼ੇ ਆ ਵੇਖੋ ਟੁੱਟੇ ਪਏ ਆ। ਇਹਦਾ ਮਤਲਬ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਅਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ। ਪਰ ਫਿਰ ਵੀ ਆਮ ਲੋਕਾਂ ਤੱਕ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ, ਕਿਉਂਕਿ ਦੀਵਾਲੀ ਸੀ, ਹੋਰ ਵੀ ਪਟਾਕੇ ਚੱਲਦੇ ਸੀ, ਪਰ ਆਂਢ ਗੁਆਂਢ ਜਿਹੜੇ ਡੇਰੇ ਵਾਲੇ ਉਹਨਾਂ ਨੇ ਤਾਂ ਨੋਟ ਕੀਤਾ ਵੀ ਬਹੁਤ ਜ਼ਿਆਦਾ ਵੱਡਾ ਬਲਾਸਟ।
ਮੌਕੇ ਤੇ ਸਰ।
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੀ ਜਿਹੜੇ ਜੀ ਹਸਪਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ, ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਅਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ 'ਤੇ ਕਾਰਵਾਈ ਹੋਏ। ਅਤੇ ਅੱਗੇ ਤੋਂ ਵੀ ਹੁਣ ਲੋਹੜੀ ਆਉਣੀ ਆ, ਚਾਈਨਾ ਡੋਰ ਉਹਦੇ ਨਾਲ ਬੜੇ ਹਾਦਸੇ ਹੋਣੇ ਆ, ਉਹ 'ਤੇ ਵੀ ਨਕੇਲ ਪਾਈ ਜਾਏ, ਇਹ ਵੇਚਣ ਵਾਲਿਆਂ 'ਤੇ ਵੀ ਪਾਈ ਜਾਏ।
ਜਿਹੜੇ ਵੇਚਦੇ ਆ, ਜੇ ਕਿਸੇ ਨੂੰ ਇਸ ਚੀਜ਼ ਦੀ ਲੋੜ ਆ, ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ, ਉਹਨਾਂ ਨੂੰ ਪ੍ਰੋਪਰ ਮਤਲਬ ਅਕਾਊਂਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ, ਵੀ ਲਾਭ ਪ੍ਰਤੀ ਵੀ ਜੇ ਕੋਈ ਗਲਤ ਕੰਮ ਇੱਦਾਂ ਕਰਦਾ ਤਾਂ ਉਹ ਉਹ ਜਵਾਬਦੇਹ ਹੋਣਾ ਚਾਹੀਦਾ।
ਸਰ, ਮੌਕੇ 'ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ ਪਾਰਟ ਆ, ਹੁਣ ਇਨਵੈਸਟੀਗੇਸ਼ਨ ਕਰਨਗੇ, ਉਹਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ, ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਇਹਦਾ ਕੀ ਰਿਜ਼ਲਟ ਨਿਕਲੂ।
ਸਰ, ਜਦੋਂ ਹਾਦਸਾ ਵਾਪਰਿਆ, ਕੋਈ ਬੱਚਿਆਂ ਦੇ ਪਾਰਟਸ ਵਗੈਰਾ ਵੀ ਖਿਲ ਰਹੇ ਆ, ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਵੀ ਇਕੱਠੇ ਕੀਤੇ ਹੋਏ ਨੇ।
ਹਾਂਜੀ, ਉਹ ਫਿਰ ਇਹ ਦੋ ਬੱਚਿਆਂ ਦੇ ਤਾਂ ਹੱਥ ਹੀ ਬਿਲਕੁਲ ਲਹਿ ਗਏ ਇਹਨਾਂ ਨਾਲੋਂ,
ਹਾਂ।
ਦੋਵੇਂ ਲੱਗੇ।
ਦੋਵੇਂ ਲੈ ਦੋਵੇਂ ਹੱਥ ਲਹਿ ਗਏ ਆ। ਉਹ ਉਹਨਾਂ ਦੀਆਂ ਉਂਗਲਾਂ ਉਂਗਲਾਂ ਚੀਥੜੇ ਚਾਥੜੇ ਉੱਡਣੇ ਸੀਗੇ। ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਾਂ ਜਿਹੜੀਆਂ ਸੱਟਾਂ, ਇਹ ਛੇਤੀ ਨਾਲ ਮਤਲਬ ਕਿਉਰ ਹੋਣ ਵਾਲੀਆਂ ਨਹੀਂ ਗੀਆਂ, ਇਹ ਬਹੁਤ ਲੰਮਾ ਸਮਾਂ ਇਲਾਜ ਚੱਲੇਗਾ।
ਇੱਕ ਸਾਈਡ ਪਤਾ ਲੱਗਾ ਸੀ ਵੀ ਇੱਕ ਅੱਖਾਂ ਵੀ ਚਲੀਆਂ ਗਈਆਂ।
ਹਾਂਜੀ, ਇੱਕ ਦੇ ਅੱਖਾਂ ਚਲੀਆਂ ਗਈਆਂ, ਉਹ ਇਹਨਾਂ ਦਾ ਜਵਾਈ ਸੀ, ਉਹ ਵੀ ਇੱਥੇ ਆਏ ਸੀ ਇਕੱਠੇ ਹੋਏ।
ਠੀਕ।
ਬਹੁਤ ਮੰਦਭਾਗੀ ਘਟਨਾ ਹੋਈ ਹੈ, ਨਾ ਸਹਿਣਯੋਗ ਆ।
ਬਹੁਤ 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 ਅਸਹਿ ਅਤੇ ਅਕਹਿ ਮਤਲਬ ਜਿਹੜੀ ਇਹ ਇੰਸੀਡੈਂਟ ਹੋਈ ਆ, ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਿਰਾਸ਼ ਆ, ਇਹ ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਸਾਰਿਆਂ ਨੇ ਕੀਤਾ।
ਭਾਜੀ, ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡੇ, ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਹੂੰ ਹੂੰ ਅੱਛਾ।
ਕੀ ਹੋਈ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹੂੰ
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਦੀ ਨੁਕਸਾਨ ਹੋਇਆ, ਕਿੰਨੇ ਦਾ?
ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ ਇਹਨਾਂ ਨੂੰ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਜੋ- ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਇੱਥੋਂ ਲਾਗੋਂ ਗੁਆਂਢੀ ਆਏ, ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡਰੇ ਲੈ ਕੇ ਪਾ ਕੇ ਲੈ ਗਏ।
ਖੁੱਲ੍ਹਾ ਖੁੱਲ੍ਹਾ ਗਿਆ। ਹੂੰ ਹਾਂਜੀ।
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ ਸਾਰਿਆਂ ਨੂੰ।
ਦਿੱਤੀ ਆ ਵੀ ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ।
ਹਾਂਜੀ। ਹੂੰ
ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਦੀ ਜ਼ਖਮੀ ਹੋਏ ਤੇ?
ਇਹਦੇ ਵਿੱਚ ਸੱਤ ਜੀ ਜ਼ਖਮੀ ਜੇ, ਦੋ ਲੇਡੀਜ਼ ਤੇ ਪੰਜ ਜੈਂਟਸ, ਤੇ ਉਹਦੇ ਵਿੱਚ ਤਿੰਨ ਮੁੰਡੇ ਆ। ਇਹ ਮਤਲਬ ਵੀਹਾਂ ਕੁ ਸਾਲਾਂ ਦੀ, ਅਠਾਰਾਂ ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ ਸਤਾਰਾਂ ਸਾਲ ਉਮਰ ਆ, ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ।
ਹਾਂਜੀ
ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ।
ਹਾਂਜੀ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਾਕੀ ਨਾਲ ਸਹਿਣਯੋਗ ਆ।
ਹਾਂ, ਨਾ ਸਹਿਣਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਦੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ।
ਹਾਂਜੀ
ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀ।
ਹਾਂਜੀ।
ਇਸ ਸੰਬੰਧੀ ਬਲਾਸਟ ਹੋਇਆ ਵਾ। ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ।
ਅੱਛਾ ਜੀ।
ਤੇ ਜ਼ਖਮੀ ਹੋ ਗਏ ਸੱਤ ਜਣੇ।
ਸੱਤ ਜਣੇ ਹੋ ਗਏ। ਹਾਂਜੀ। ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ ਐਫ ਐਸ ਐਲ ਦੀ ਟੀਮ ਬੁਲਾਈ ਆ।
ਹਾਂਜੀ।
ਪਹਿਲਾਂ ਤਾਂ ਜਿਹੜਾ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਅਹ, ਤੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਪ੍ਰਾਇਓਰਟੀ।
ਹਾਂਜੀ। ਹਾਂਜੀ।